ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਕੁਦਰਤੀ ਖੇਤੀ ਆ ਜੀ, ਇਹ ਕੁਦਰਤ ਦੇ ਹਿਸਾਬ ਨਾਲ ਹੁੰਦੀ ਆ ਤਾਂ ਵਧੀਆ ਹੋ ਜਾਂਦੀ ਹੈ। ਜਦੋਂ ਇਨਸਾਨ ਆਪਣੇ ਹਿਸਾਬ ਨਾਲ ਕਰਦਾ ਤਾਂ ਬਹੁਤ ਕੁਝ ਉਲਟਾ ਪੁਲਟਾ ਵੀ ਹੋ ਜਾਂਦਾ। ਪਰ ਜੇ ਆਪਾਂ ਅੱਜ ਗੱਲ ਕਰਾਂਗੇ ਕੁਝ ਬੂਟਿਆਂ ਦੀ, ਜਿਨ੍ਹਾਂ ਨੂੰ ਮਤਲਬ ਬਹੁਤਾ ਛੇੜਛਾੜ ਨਹੀਂ ਕੀਤੀ ਗਈ, ਉਹਨਾਂ ਨੂੰ ਜਦੋਂ ਮਤਲਬ ਸਰਦੀ ਸ਼ੁਰੂ ਹੋਈ ਤਾਂ ਜਦੋਂ ਟਾਈਮ ਸੀ ਉਸ ਸਮੇਂ ਉਹਨਾਂ ਦੀ ਕਟਿੰਗ ਕਰ ਦਿੱਤੀ ਗਈ, ਜਿਹਨੂੰ ਤੁਸੀਂ ਪ੍ਰੂਨਿੰਗ ਕਹਿ ਦਿੰਦੇ ਹੋ, ਤਾਂ ਕਿ ਉਹਦਾ ਉਤਪਾਦਨ ਵੱਧ ਸਕੇ। ਸੋ ਉਹਨਾਂ ਬੂਟਿਆਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਖਾਸ ਗੱਲ ਹੈ ਵੀ ਬੂਟਿਆਂ ਨੂੰ ਜੇ ਤੁਸੀਂ ਦੇਖੋਗੇ ਤਾਂ ਪੱਤੇ ਪੂਰੇ ਹਰੇ, ਜਿਹੜੇ ਫੁੱਲ ਨੇ, ਫੁੱਲ ਵੀ ਬਹੁਤ ਜ਼ਿਆਦਾ ਡੋਡੀਆਂ ਆ ਚੁੱਕੀਆਂ ਨੇ, ਮਤਲਬ ਫੁੱਲਾਂ ਨਾਲ ਇਹ ਭਰ ਚੁੱਕੇ ਨੇ। ਜਿਹੜੀ ਉਸ ਤੋਂ ਵੀ ਕਮਾਲ ਦੀ ਗੱਲ ਆ ਵੀ ਨਾ ਤਾਂ ਆਪਾਂ ਨੇ ਇਹਦੇ ਵਿੱਚ ਕੋਈ ਹੇਠਾਂ ਪਾਣੀ ਲਾਇਆ, ਜਿਹੜਾ ਇਹਦੀਆਂ ਟਾਹਣੀਆਂ ਸਨ ਜਿਹਦੀ ਕਟਿੰਗ ਕੀਤੀ ਸੀ ਉਹ ਹੇਠਾਂ ਵੱਢ ਕੇ ਸਿੱਟਤੀ, ਜੋ ਕਿ ਮਲਚਿੰਗ ਦੇ ਰੂਪ 'ਚ ਆਪ ਜੀ ਨੂੰ ਨਜ਼ਰ ਆ ਰਹੀ ਹੈ ਥੱਲੇ। ਤੇ ਇਹ ਦੇਖੋ, ਮਤਲਬ ਬਿਨਾਂ ਕੋਈ ਦਖਲਅੰਦਾਜ਼ੀ ਕੀਤੇ ਕੁਦਰਤ ਨਾਲ ਆਪਾਂ ਥੋੜ੍ਹਾ ਬਹੁਤਾ ਪੌਦੇ ਦੀ ਸਾਂਭ ਸੰਭਾਲ ਕਰਕੇ। ਤੇ ਇਹ ਜੋ ਫਾਲਸਾ ਹੈ, ਇਹ ਤੋਂ ਇਹ ਗੱਲ ਸਾਬਤ ਹੋ ਰਹੀ ਹੈ ਵੀ ਇਹ ਫਾਲਸਾ ਇੱਕ ਐਸੀ ਫਸਲ ਹੈ ਜਿਹੜੀ ਮਤਲਬ ਸੋਕਾ ਝੱਲ ਸਕਦੀ ਆ, ਘੱਟ ਪਾਣੀ ਨਾਲ ਹੋ ਸਕਦੀ ਆ ਤੇ ਵਾਧੂ ਉਤਪਾਦਨ ਦੇ ਸਕਦੀ ਆ। ਹੁਣ ਜਿੰਨੇ ਵੀ ਇਹ ਫਾਲਸੇ ਦੇ ਬੂਟੇ ਨੇ, ਸਾਰਿਆਂ ਨੂੰ ਬਹੁਤ ਜ਼ਿਆਦਾ ਫੁੱਲ ਸ਼ੁਰੂ ਹੋ ਚੁੱਕਿਆ ਤੇ ਫੁੱਲਾਂ ਤੋਂ ਬਾਅਦ ਜੋ ਫਲ ਹੈ ਉਹ ਲੱਗੂਗਾ। ਪਰ ਧਰਤੀ ਸੁੱਕੀ ਆ, ਜਿਹੜੀ ਮਲਚਿੰਗ ਆ, ਜਦੋਂ ਧਰਤੀ ਸੁੱਕੀ ਆ ਤਾਂ ਮਲਚਿੰਗ ਵੀ ਸੁੱਕੀ ਹੋ ਗਿਣੀ ਜਾਂਦੀ ਹੁੰਦੀ ਆ। ਜੇ ਨਮੀ ਹੋਊ ਤਾਂ ਮਲਚਿੰਗ ਨਮੀ ਰੋਕ ਕੇ ਰੱਖੂ। ਮਤਲਬ ਕੁਛ ਐਸਾ ਹੁੰਦਾ ਵੀ ਸੂਰਜ ਦੀਆਂ ਸਿੱਧੀਆਂ ਕਿਰਨਾਂ ਨਹੀਂ ਪਹੁੰਚਦੀਆਂ। ਆਹ ਪੌਦਾ ਵੀ ਇਸੇ ਤਰ੍ਹਾਂ ਇਹ ਵੀ ਕੁਦਰਤ ਦੇ ਹਿਸਾਬ ਨਾਲ ਚੱਲ ਰਿਹਾ। ਤੁਸੀਂ ਜੇ ਬਰੀਕੀ ਨਾਲ ਦੇਖੋ ਕਿਸਾਨ ਦੋਸਤੋ, ਜਿਵੇਂ ਆਹ ਦੇਖੋ, ਇੱਕ ਪੱਤਾ, ਇੱਕ ਪੱਤੇ ਨਾਲ ਕਿੰਨੇ ਫੁੱਲ ਨੇ, ਇੱਕ ਪੱਤੇ ਨਾਲ ਕਿੰਨੇ ਫੁੱਲ ਨੇ। ਜੇ ਟਾਹਣੀ ਦੇ ਹੇਠਾਂ ਨੂੰ ਜਾਂਦੇ ਆ ਤਾਂ ਫੁੱਲ ਖਿੜ ਰਹੇ ਨੇ। ਇਸ ਤਰ੍ਹਾਂ ਇੱਕ ਟਾਹਣੀ ਦੇ ਉੱਤੋਂ ਤੁਸੀਂ ਧਿਆਨ ਨਾਲ ਦੇਖੋ ਵੀ ਫੁੱਲਾਂ ਦਾ ਕਿੰਨਾ ਜ਼ਿਆਦਾ ਹੁੰਦਾ, ਕਿਉਂ ਜਦੋਂ ਟਾਹਣੀਆਂ ਵਿੱਚ ਦੇਖਦੇ ਆ ਬੂਟੇ ਤਾਂ ਇੱਕ ਦੂਜੇ ਅਲਝੀਆਂ ਹੋਈਆਂ ਹੋਣ ਦੇ ਬਾਵਜੂਦ ਉਹਨਾਂ ਆਪਾਂ ਬਰੀਕੀ ਨਾਲ ਨਹੀਂ ਦੇਖ ਸਕਦੇ। ਹੁਣ ਆਪਾਂ ਅਗਲੇ ਫੁੱਲ ਤੇ ਆਉਂਦੇ ਹਾਂ।
ਇਹ ਜਿਹੜਾ ਬੂਟਾ, ਇਹਦੇ ਉੱਤੇ ਵੀ ਕਾਫੀ ਜ਼ਿਆਦਾ ਫੁੱਲ ਆ ਚੁੱਕੇ ਨੇ, ਪਰ ਇਹਦੀਆਂ ਟਾਹਣੀਆਂ ਚੱਕ ਕੇ ਇਹਦੇ ਉੱਪਰੇ ਧਰਤੀਆਂ ਵਿੱਚ ਰੱਖੀਆਂ ਹੋਈਆਂ ਨੇ। ਇਹਦਾ ਕੁਛ ਦੇਖਦੇ ਵੀ ਇਹਦਾ ਕੀ ਰਿਜ਼ਲਟ ਆਉਂਦਾ, ਕਿਉਂ ਮਿੱਟੀ ਤੋਂ ਦੂਰ ਨੇ। ਪਰ ਇਹਦੇ ਉਹਨਾਂ ਨਾਲੋਂ ਸਮਾਂ ਤੇ ਰੌਣਕ ਮੈਨੂੰ ਘੱਟ ਲੱਗੀ ਆ, ਪਰ ਫੁੱਲ ਬਹੁਤ ਜ਼ਿਆਦਾ ਨੇ। ਸੋ ਇਹਨਾਂ ਗੱਲਾਂ ਤੋਂ ਹੀ ਸਾਬਤ ਹੁੰਦਾ ਵੀ ਆਪਾਂ ਕੁਦਰਤ ਦੇ ਹਿਸਾਬ ਨਾਲ ਚੱਲੀਏ, ਪੌਦਿਆਂ ਨੂੰ ਸਮਝੀਏ ਤੇ ਉਹ ਉਤਪਾਦਨ ਕਿਉਂ ਵਧਾ ਰਹੇ ਨੇ, ਉਹਦੇ ਕਈ ਕਾਰਨ ਨੇ। ਮਧੂ ਮੱਖੀਆਂ ਇਸ ਖੇਤ 'ਚ ਹਾਜ਼ਰ ਨੇ, ਹੋਰ ਛੋਟੇ ਤਿਤਲੀਆਂ ਤੋਂ ਲੈ ਕੇ ਬਹੁਤ ਸਾਰੇ ਜੀਵ ਨੇ ਜਿਹੜੇ ਘੁੰਮਦੇ ਰਹਿੰਦੇ ਨੇ, ਕੀੜੀਆਂ ਘੁੰਮਦੀਆਂ ਨੇ। ਅਸਲ ਨੇਚਰ ਤਾਂ ਇਹੀ ਆ ਵੀ ਜਿਹੜਾ ਜੀਵ ਜਗਤ ਉਹਦੇ 'ਤੇ ਕੰਮ ਕਰਦਾ, ਉਹ ਇਹਦਾ ਉਤਪਾਦਨ ਵਧਾਉਂਦਾ, ਕੋਈ ਹੋਰ ਬਿਮਾਰੀ ਨਹੀਂ ਆਉਂਦੀ। ਜਦੋਂ ਪੌਦਿਆਂ 'ਤੇ ਲੋੜ ਤੋਂ ਵੱਧ ਪਾਣੀ ਵਰਤੋਂ ਕੀਤੀ ਜਾਂਦੀ ਆ, ਸਾਡਾ ਤਾਂ ਹੁਣ ਜਿਵੇਂ ਆਹ ਸਮਾਂ ਚੱਲਦਾ ਆਪਣੇ ਅਪ੍ਰੈਲ ਦਾ ਮਹੀਨਾ, ਅਸੀਂ ਪੌਦਿਆਂ ਨੂੰ ਤਕਰੀਬਨ ਰੋਜ਼ ਪਾਣੀ ਦੇ ਰਹੇ ਨੇ ਬਹੁਤ ਸਾਰੇ ਲੋਕ ਤੇ ਕਈ ਤੀਜੇ ਦਿਨ। ਪਰ ਹੁਣ ਜਿਹੜਾ ਪੌਦੇ ਆਪ ਜੀ ਨੇ ਦੇਖੇ ਨੇ, ਇਹ ਨਿਗਾਹ ਮਾਰੋ ਕੋਈ ਪਾਣੀ ਨਹੀਂ, ਪੌਦੇ ਤੇ ਨਿਗਾਹ ਮਾਰੋ ਤਾਂ ਉਹਦੀ ਕੋਈ ਡਿਮਾਂਡ ਨਹੀਂ, ਮੈਨੂੰ ਪਾਣੀ ਨਹੀਂ ਚਾਹੀਦਾ। ਸੋ ਆਪਾਂ ਨੂੰ ਇਸ ਤਰ੍ਹਾਂ ਦੇ ਪੌਦੇ ਆਪਣੇ ਖੇਤਾਂ ਨਾਲ ਜੋੜਨੇ ਚਾਹੀਦੇ ਨੇ, ਜਾਂ ਜਿੱਥੇ ਪਾਣੀ ਦੀ ਕਮੀ ਹੈ ਜਾਂ ਜਿੱਥੇ ਪਾਣੀ ਨਹੀਂ ਲਾ ਸਕਦੇ, ਕਈ ਵਾਰੀ ਖਾਲੀ ਪਲਾਟ ਹੁੰਦਾ ਜਾਂ ਖਾਲੀ ਥਾਂ ਹੁੰਦੀ ਹੈ ਵੀ ਉੱਥੇ ਆਪਾਂ ਇਹ ਪੌਦੇ ਲਾਈਏ ਤਾਂ ਇਹ ਫਾਲਸਾ ਲਾਇਆ ਜਾ ਸਕਦਾ। ਇਹ ਆਪ ਜੀ ਦੇ ਸਾਹਮਣੇ ਆ, ਖੇਤ ਵਿੱਚ ਲੱਗਿਆ ਹੋਇਆ, ਪਾਣੀ ਦੀ ਵਰਤੋਂ ਇਹਦੇ ਥੱਲੇ ਹਾਲੇ ਤੱਕ ਨਹੀਂ ਕੀਤੀ। ਹਾਂ, ਜਦੋਂ ਇਹਨੂੰ ਫਲ ਲੱਗ ਗਿਆ, ਜਿਵੇਂ ਕਿ ਕਿਸਾਨ ਦੋਸਤੋ ਇਹ ਸੋਕਾ ਝੱਲ ਸਕਦੇ ਨੇ, ਜਦ ਤੱਕ ਇਹਦਾ ਫਰੂਟ ਤਿਆਰ ਹੋਣਾ ਉਸ ਟਾਈਮ ਤੱਕ ਬਾਰਿਸ਼ ਹੋ ਚੁੱਕੀ ਹੋਣੀ ਆ ਤੇ ਆਪਾਂ ਫਲ ਲੱਗਣ ਤੋਂ ਪਹਿਲਾਂ ਇਹਨੂੰ ਪਾਣੀ ਲਾ ਸਕਦੇ ਹਾਂ। ਪਰ ਇਹ ਬੂਟੇ ਦੀ ਖਾਸੀਅਤ ਆ, ਸੋਕਾ ਝੱਲ ਸਕਦਾ ਤੇ ਵਧੀਆ ਉਤਪਾਦਨ ਦੇ ਸਕਦਾ। ਖਾਸ ਗੱਲ ਹੈ ਵੀ ਇਹ ਕਾਫੀ ਮਹਿੰਗਾ ਫਲ ਵਿਕ ਜਾਂਦਾ, ਛੋਟਾ ਹੋਣ ਕਰਕੇ ਤੁੜਾਈ ਤੇ ਮਿਹਨਤ ਆਉਂਦੀ ਆ, ਕਿਉਂਕਿ ਮਾਰਕੀਟ ਦਾ ਵੀ ਇਹਨੂੰ ਵੇਚਦਾ ਨਹੀਂ ਕੋਈ, ਕਿਉਂਕਿ ਜਦੋਂ ਮਿਹਨਤ ਇੰਨੀ ਜ਼ਿਆਦਾ ਆ ਗਈ। ਪਰ ਇਹਦਾ ਪਿਛਲੇ ਸਾਲ 100 ਗ੍ਰਾਮ ਦਾ ਜੋ ਮੁੱਲ ਆ ਉਹ 50 ਰੁਪਏ ਤੱਕ ਰਿਹਾ। ਜੇ ਇਹਨੂੰ ਸੁਕਾ ਕੇ ਵੇਚਿਆ ਜਾਂਦਾ ਤਾਂ ਹੋਰ ਵੀ ਮਹਿੰਗਾ ਹੋ ਜਾਂਦਾ। ਸੋ ਇਸ ਤਰ੍ਹਾਂ ਦੇ ਪੌਦੇ, ਕਿਉਂਕਿ ਇਹਦੇ ਵਿੱਚ ਕਾਫੀ ਨਿਊਟ੍ਰੀਸ਼ਨ ਨੇ, ਖੂਨ ਲਈ ਕਾਫੀ ਲਾਹੇਵੰਦ ਹੈ ਤੇ ਇੱਕ ਗੁਣਕਾਰੀ ਪੌਦਾ, ਜੇ ਆਪਾਂ ਇਹਦੇ ਬਾਰੇ ਲੱਭਦੇ ਹਾਂ ਤਾਂ ਬਹੁਤ ਕੁਛ ਲੱਭ ਜਾਂਦਾ। ਸੋ ਇਹ ਸੋਕਾ ਵੀ ਝੱਲ ਸਕਦਾ, ਇੱਕ ਜੰਗਲ ਕਿਸਮ ਦਾ ਪੌਦਾ ਤੇ ਜੰਗਲੀ ਤਕਨੀਕ ਨਾਲ ਤਿਆਰ ਹੋ ਰਿਹਾ ਤੇ ਉਹਦੇ ਕਰਕੇ ਫਲ ਵੀ ਜ਼ਿਆਦਾ ਚੱਕਦਾ। ਸੋ ਆਪਾਂ ਨੂੰ ਇਸ ਤਰ੍ਹਾਂ ਦੇ ਬੂਟੇ ਲਾਉਣੇ ਚਾਹੀਦੇ ਨੇ ਜਿੱਥੇ ਸੋਕਾ ਝੱਲ ਸਕਦਾ ਹੋਵੇ। ਜਿਵੇਂ ਹੋਰ ਆਪਣੇ ਲੱਕੜ ਵਾਲੇ ਰੁੱਖ ਨੇ, ਉਸ ਤਰ੍ਹਾਂ ਹੀ ਹੋਣੇ ਵਾਲਾ ਪੌਦਾ ਤੇ ਇਹਨੂੰ ਚੈੱਕ ਕੀਤਾ ਗਿਆ ਸੀ ਵੀ ਮਤਲਬ ਕਿੰਨਾ ਸੋਕਾ ਝੱਲਦਾ, ਸੋ ਉਹਦੇ ਵਿੱਚ ਪੂਰਾ ਕਾਮਯਾਬ ਹੈ ਤੇ ਫਲ ਵੀ ਵੱਧ ਆਇਆ, ਸੋਕਾ ਵੀ ਝੱਲਿਆ ਤੇ ਫਰੂਟ ਵੀ ਵਧੀਆ ਲੱਗੂਗਾ। ਸੋ ਇਸ ਤਰ੍ਹਾਂ ਦੇ ਪੌਦਿਆਂ ਨੂੰ ਆਪਣੇ ਖੇਤਾਂ 'ਚ ਉਗਾਈਏ, ਗੁਣਕਾਰੀ ਨੇ, ਸਿਹਤ ਲਈ ਲਾਭਕਾਰੀ ਨੇ, ਖਰਚਾ ਕੋਈ ਨਹੀਂ ਗਾ। ਜਿਹੜੇ ਪੌਦੇ ਨੇ ਪਾਣੀ ਵੀ ਨਹੀਂ ਮੰਗਿਆ, ਤਾਂ ਉਹਨੂੰ ਬਿਮਾਰੀ ਵੀ ਨਹੀਂ ਆਊਗੀ। ਉਹ ਜਦੋਂ ਪੌਦਾ ਡਿਮਾਂਡ ਕਰਦਾ, ਮੈਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ ਆ, ਤਾਂ ਉਹ ਕਈ ਵਾਰੀ ਆਪਾਂ ਲੋੜ ਤੋਂ ਵੱਧ ਦੇ ਦਿੰਦੇ ਹਾਂ ਜਾਂ ਘੱਟ ਰਹਿ ਜਾਂਦਾ। ਉਸ ਤਰ੍ਹਾਂ ਪੌਦੇ ਦਾ ਜੋ ਬੈਲੈਂਸ ਆ ਵਿਗੜਨ ਲੱਗਦਾ। ਜਦੋਂ ਕੁਦਰਤ ਦੇ ਹਿਸਾਬ ਨਾਲ ਪੌਦਾ ਚੱਲ ਰਿਹਾ ਹੁੰਦਾ ਤਾਂ ਉਹ ਮਤਲਬ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ, ਉਤਪਾਦਨ ਵੀ ਵਧੀਆ ਹੁੰਦਾ ਤੇ ਇਹਨੂੰ ਪੰਛੀ ਵੀ ਰੱਜ ਰੱਜ ਖਾਂਦੇ ਨੇ। ਤੇ ਇੱਕ ਗੁਣਕਾਰੀ ਫਲ ਹੈ ਜੀ ਫਾਲਸਾ। ਸੋ ਇਸ ਤਰ੍ਹਾਂ ਦੇ ਪੌਦੇ ਜੋ ਬਿਲਕੁਲ ਹੀ ਸੋਕੇ ਤੋਂ ਝੱਲ ਕੇ ਤਿਆਰ ਹੋ ਰਹੇ ਨੇ, ਉਹ ਉਹਨਾਂ ਨੂੰ ਅਪਣਾ ਕੇ ਆਪਣਾ ਵਾਤਾਵਰਨ ਬਚਾਈਏ ਤੇ ਆਪਣੀ ਸਿਹਤ ਲਈ ਵੀ ਗੁਣਕਾਰੀ ਹੈ। ਸੋ ਇਸ ਤਰ੍ਹਾਂ ਦੇ ਪੌਦਿਆਂ ਨਾਲ ਜੁੜੀਏ ਤੇ ਉਹਨੂੰ ਉਗਾ ਕੇ ਆਪਣਾ ਵਾਤਾਵਰਨ ਵਿੱਚ ਆਪਾਂ ਯੋਗਦਾਨ ਪਾਵਾਂਗੇ ਤੇ ਸਿਹਤ ਨੂੰ ਵੀ ਇੱਕ ਗੁਣਕਾਰੀ ਫਲ ਦੇਵਾਂਗੇ। ਬਹੁਤ ਸਾਰੇ ਲੋਕਾਂ ਨੇ ਤਾਂ ਫਾਲਸਾ ਹਾਲੇ ਤੱਕ ਖਾਧਾ ਨਹੀਂ ਹੋਣਾ, ਦੇਖਿਆ ਨਹੀਂ ਹੋਣਾ। ਜਦੋਂ ਇਹਦਾ ਫਰੂਟ ਪੱਕ ਕੇ ਤਿਆਰ ਹੋਊਗਾ, ਉਸ ਸਮੇਂ ਵੀ ਆਪਾਂ ਇਹਦੀ ਵੀਡੀਓ ਸਾਂਝੀ ਕਰਾਂਗੇ। ਸੋ ਇਸ ਤਰ੍ਹਾਂ ਹੁਣ ਇਹਦੀ ਵੀਡੀਓ ਸਾਂਝੀ ਕਰਨ ਦਾ ਕਾਰਨ ਇਹ ਸੀ ਵੀ ਹੇਠਾਂ ਸੋਕਾ ਹੈ, ਧਰਤੀ ਸੁੱਕੀ ਪਈ ਹੈ, ਨਾ ਕੋਈ ਖਾਲੀ ਆ, ਨਾ ਲੈਣਾ ਨਾ ਦੇਣਾ, ਫੇਰ ਵੀ ਇਹ ਪੱਤਿਆਂ ਨਾਲ ਫੁੱਲਾਂ ਨਾਲ ਭਰ ਚੁੱਕਿਆ, ਫੁੱਲ ਵੀ ਲੋੜ ਤੋਂ ਵੱਧ ਆ ਰਹੇ ਨੇ। ਸੋ ਜਦੋਂ ਇਹ ਪੌਦੇ ਇੰਨਾ ਕੁਛ ਦੇ ਰਹੇ ਨੇ, ਇਹਦਾ ਮਤਲਬ ਮਿੱਟੀ ਸਹੀ ਹੋ ਚੁੱਕੀ ਆ, ਕੁਦਰਤੀ ਖੇਤੀ ਵਧੀਆ ਢੰਗ ਨਾਲ ਚੱਲਣ ਲੱਗ ਗਈ। ਅਸਲ ਕੁਦਰਤੀ ਖੇਤੀ ਉਹ ਹੈ ਜਿੱਦਣ ਤੁਹਾਡੇ ਖੇਤ ਵਿੱਚ ਪੌਦਿਆਂ ਨੇ ਪਾਣੀ ਮੰਗਣਾ ਬੰਦ ਕਰਤਾ, ਤਾਂ ਸਮਝੋ ਤੁਸੀਂ ਕੁਦਰਤ ਵੱਲੋਂ ਬਣਾਈ ਗਈ ਇਹ ਤਕਨੀਕ ਦਾ ਲਾਭ ਲੈਣ ਲੱਗ ਗਏ। ਜਿੰਨੀ ਇਨਸਾਨ ਨੂੰ ਪੌਦਿਆਂ ਨੂੰ ਦੇਣ ਦੀ ਜ਼ਰੂਰਤ ਪੈਂਦੀ ਹੈ, ਤਾਂ ਇਹਦਾ ਮਤਲਬ ਮਿੱਟੀ ਦੇ ਵਿੱਚ ਕਿਤੇ ਨਾ ਕਿਤੇ ਕਮੀ ਆ, ਉਹਦੇ ਵਿੱਚ ਸੂਖਮ ਜੀਵਾਂ ਦੀ ਕਮੀ ਆ, ਕੀ ਕਮੀ ਆ, ਉਹ ਆਪਾਂ ਨੂੰ ਜਾਣਨ ਦੀ ਲੋੜ ਆ। ਸੋ ਕੁਦਰਤੀ ਖੇਤੀ ਨੂੰ ਸਮਝ ਕੇ ਕੁਦਰਤੀ ਖੇਤੀ ਨੂੰ ਅਪਣਾਈਏ, ਵਾਤਾਵਰਨ ਬਚਾਈਏ ਤੇ ਵੱਧ ਤੋਂ ਵੱਧ ਰੁੱਖ ਲਾਈਏ ਤਾਂ ਕਿ ਆਪਣੇ ਵਾਤਾਵਰਨ 'ਚ ਸ਼ੁੱਧ ਆਕਸੀਜਨ ਪੈਦਾ ਹੋਵੇ ਤੇ ਸ਼ੁੱਧ ਫਲ ਪੈਦਾ ਹੋਣ, ਜਿਨ੍ਹਾਂ ਵਿੱਚ ਆਪਾਂ ਕਿਸੇ ਤਰ੍ਹਾਂ ਦੀ ਛੇੜਛਾੜ ਨਾ ਕਰੀਏ। ਜਿਵੇਂ ਸਭ ਤੋਂ ਜ਼ਿਆਦਾ ਗੁਣਕਾਰੀ ਫਲ ਮੰਨੇ ਗਏ ਤਾਂ ਜੰਗਲ ਦੇ ਨੇ। ਸੋ ਆਪਾਂ ਜੰਗਲ ਤਕਨੀਕ ਨਾਲ ਖੇਤੀ ਕਰਨ ਬਾਰੇ ਜ਼ਿਆਦਾ ਜ਼ੋਰ ਤਾਂ ਨਹੀਂ ਦੇ ਸਕਦੇ, ਪਰ ਆਪਣੇ ਘਰ ਲਈ ਥੋੜ੍ਹੀ ਥਾਂ ਤੋਂ ਸ਼ੁਰੂ ਕਰਕੇ ਵਾਤਾਵਰਨ ਦੇ ਵਿੱਚ ਇੱਕ ਬਹੁਤ ਹੀ ਅਮੁੱਲਾ ਤੇ ਜਿਹੜਾ ਮਤਲਬ ਇੱਕ ਅੰਮ੍ਰਿਤ ਰੂਪੀ ਫਰੂਟ ਤਿਆਰ ਕਰ ਸਕਦੇ ਹਾਂ। ਸੋ ਇਹਨਾਂ ਵਿੱਚੋਂ ਫਾਲਸਾ ਇੱਕ ਸੀ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।